ਲਵ ਫੋਰਐਵਰ ਚੈਨਲ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਆਪਾਂ ਤੁਹਾਨੂੰ ਇੱਕ ਅਜਿਹੀ ਚਾਹ ਪੱਤੀ ਬਾਰੇ ਦੱਸਣ ਜਾ ਰਹੇ ਹਾਂ ਜਿਸ ਦੀ ਕੀਮਤ ਸੁਣ ਕੇ ਤੁਸੀਂ ਹੈਰਾਨ ਹੋ ਜਾਵੋਗੇ। ਦੋਸਤੋ, ਤੁਸੀਂ ਕਿੰਨੀ ਕੁ ਮਹਿੰਗੀ ਚਾਹ ਪੱਤੀ ਦੀ ਵਰਤੋਂ ਕਰਦੇ ਹੋ? ਜ਼ਿਆਦਾ ਤੋਂ ਜ਼ਿਆਦਾ 500-600 ਦੀ ਜਾਂ ਜ਼ਿਆਦਾ ਤੋਂ ਜ਼ਿਆਦਾ 1000 ਤੱਕ। ਪਰ ਦੋਸਤੋ, ਅਸਾਮ ਵਿੱਚ ਪੈਦਾ ਹੋਣ ਵਾਲੀ ਚਾਹ ਪੱਤੀ ਦੀ ਇੱਕ ਕਿਸਮ ਇਹਨਾਂ ਦਿਨਾਂ ਵਿੱਚ ਖੂਬ ਜ਼ਿਆਦਾ ਚਰਚਾ 'ਚ ਹੈ। ਕਾਰਨ ਇਹ ਹੈ ਕਿ ਇਸ ਦਾ ਮੁੱਲ ਬਹੁਤ ਹੀ ਜ਼ਿਆਦਾ ਹੈ। ਹਾਲ ਹੀ 'ਚ ਗੁਹਾਟੀ 'ਚ ਹੋਈ ਇੱਕ ਨਿਲਾਮੀ 'ਚ ਇਹ ਚਾਹ ਪੱਤੀ 39,001 ਰੁਪਏ ਪ੍ਰਤੀ ਕਿਲੋਗ੍ਰਾਮ ਦੀ ਦਰ ਨਾਲ ਵਿਕੀ ਹੈ। ਜਿਸ ਦੇਸ਼ 'ਚ ਜ਼ਿਆਦਾਤਰ ਲੋਕ 500 ਤੋਂ 600 ਰੁਪਏ ਪ੍ਰਤੀ ਕਿਲੋਗ੍ਰਾਮ ਵਿਕਣ ਵਾਲੀ ਚਾਹ ਪੱਤੀ ਦੀ ਵਰਤੋਂ ਕਰਦੇ ਹਨ, ਉੱਥੇ ਇੰਨੀ ਕੀਮਤੀ ਚਾਹ ਪੱਤੀ ਖਰੀਦਣ ਦੀ ਹਿੰਮਤ ਤਾਂ ਚੰਦ ਲੋਕ ਹੀ ਜੁਟਾ ਸਕਦੇ ਹਨ। ਯਾਨੀ ਕਿ ਭਾਰਤ 'ਚ ਚਾਹ ਪੱਤੀ ਸੋਨੇ ਤੋਂ ਵੀ ਮਹਿੰਗੀ ਹੋ ਗਈ ਹੈ। ਅਸਾਮ ਦੇ ਉੱਪਰਲੇ ਇਲਾਕੇ 'ਚ ਮਨੋਹਰੀ ਟੀ ਐਸਟੇਟ 'ਚ ਪੈਦਾ ਹੋਣ ਵਾਲੀ ਇਹ ਚਾਹ ਪੱਤੀ ਰਵਾਇਤੀ ਤਰੀਕੇ ਨਾਲ ਬਣਾਈ ਜਾਂਦੀ ਹੈ, ਯਾਨੀ ਇਸ 'ਚ ਕਰਸ, ਟੀਅਰ ਐਂਡ ਕਰਲ ਪ੍ਰੋਸੈਸ ਦੀ ਵਰਤੋਂ ਨਹੀਂ ਕੀਤੀ ਜਾਂਦੀ। ਖਾਸ ਗੱਲ ਇਹ ਹੈ ਕਿ ਜਿੱਥੇ ਆਮ ਚਾਹ ਪੱਤੀ ਦਾ ਰੰਗ ਕਾਲਾ ਹੁੰਦਾ ਹੈ, ਉੱਥੇ ਇਹ ਖਾਸ ਚਾਹ ਪੱਤੀ ਸੁਨਹਿਰੇ ਰੰਗ ਦੀ ਹੁੰਦੀ ਹੈ। ਇਸ ਲਈ ਇਸ ਨੂੰ ਮਨੋਹਰੀ ਗੋਲਡ ਸਪੈਸ਼ਲਿਟੀ ਟੀ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਦਰਅਸਲ ਟੀ ਬੋਰਡ ਵੱਲੋਂ ਰਵਾਇਤੀ ਤਰੀਕੇ ਨਾਲ ਬਣਾਈ ਗਈ ਚਾਹ ਪੱਤੀ ਦੀ ਨਿਲਾਮੀ 'ਚ ਮੁੱਲ ਹੱਦ ਨੂੰ 20,000 ਤੋਂ ਵਧਾ ਕੇ 40,000 ਰੁਪਏ ਕੀਤੇ ਜਾਣ ਤੋਂ ਬਾਅਦ ਹੀ ਇਹ ਰਿਕਾਰਡ ਬਣ ਸਕਿਆ ਹੈ। ਮਈ ਤੇ ਜੂਨ 'ਚ ਪੈਦਾ ਹੋਣ ਵਾਲੀ ਇਸ ਸੁਨਹਿਰੀ ਚਾਹ ਪੱਤੀ ਨੂੰ ਪ੍ਰੋਸੈਸ ਕਰਨ 'ਚ 40 ਦਿਨ ਦਾ ਸਮਾਂ ਲੱਗਦਾ ਹੈ। ਇਹ ਪ੍ਰਕਿਰਿਆ ਇੰਨੀ ਹੌਲੀ ਹੈ ਕਿ ਪੂਰੇ ਦਿਨ 'ਚ 50 ਗ੍ਰਾਮ ਤੋਂ ਜ਼ਿਆਦਾ ਚਾਹ ਪੱਤੀ ਨਹੀਂ ਬਣਾਈ ਜਾ ਸਕਦੀ। ਇਹੀ ਕਾਰਨ ਹੈ ਕਿ ਇਸ ਨਾਲ ਮਨੋਹਰ ਟੀ ਐਸਟੇਟ 2 ਕਿਲੋਗ੍ਰਾਮ ਚਾਹ ਪੱਤੀ ਦਾ ਹੀ ਉਤਪਾਦਨ ਕਰ ਸਕੀ ਹੈ। ਸੋ ਦੋਸਤੋ, ਤੁਸੀਂ ਦੇਖਿਆ ਕਿ ਇਹ ਕਿੰਨੀ ਮਹਿੰਗੀ ਚਾਹ ਪੱਤੀ ਹੈ। ਇਹ ਚਾਹ ਪੱਤੀ ਨੂੰ ਆਮ ਲੋਕ ਤਾਂ ਨਹੀਂ ਪੀ ਸਕਦੇ, ਇਸ ਨੂੰ ਅਮੀਰ ਤੇ ਸ਼ੌਂਕੀਆ ਲੋਕ ਹੀ ਪੀ ਸਕਦੇ ਨੇ। ਸੋ ਦੋਸਤੋ, ਵੀਡੀਓ ਥੱਲੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਕਿੰਨੇ ਰੁਪਏ ਵਾਲੀ ਚਾਹ ਪੱਤੀ ਦੀ ਵਰਤੋਂ ਕਰਦੇ ਹੋ। ਸੋ ਦੋਸਤੋ, ਇਸ ਦੇ ਨਾਲ ਹੀ ਹੁਣ ਸਾਨੂੰ ਦਿਓ ਇਜਾਜ਼ਤ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।